ਸਤਿ ਸ਼੍ਰੀ ਅਕਾਲ ਜੀ। ਕਮਲ ਦੀ ਸੱਸ ਤੇ ਉਹਦੀ ਜਠਾਣੀ ਬੈਠੀਆਂ ਗੱਲਾਂ ਕਰ ਰਹੀਆਂ ਸੀ। ਕਮਲ ਦਾ 5 ਮਹੀਨਿਆਂ ਦਾ ਮੁੰਡਾ ਜ਼ੋਰ-ਜ਼ੋਰ ਨਾਲ ਰੋ ਰਿਹਾ ਸੀ। ਕਮਲ ਬਾਥਰੂਮ ਵਿੱਚ ਕੱਪੜੇ ਧੋ ਰਹੀ ਸੀ। ਉਦੋਂ ਹੀ ਉਹਦੇ ਸਰੀਰ 'ਚ ਬਹੁਤ ਦਰਦ ਹੋਣ ਲੱਗਾ। ਉਹਨੂੰ ਲੱਗਾ ਜਿਵੇਂ ਉਹਦੇ ਸਰੀਰ ਵਿੱਚੋਂ ਕੋਈ ਜਾਨ ਕੱਢ ਰਿਹਾ ਹੋਵੇ। ਉਹ ਕੱਪੜੇ ਉੱਥੇ ਹੀ ਛੱਡ ਕੇ ਆਪਣੇ ਕਮਰੇ ਵਿੱਚ ਆ ਗਈ। ਉਹਨੇ ਆਪਣੇ ਬੱਚੇ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਹੌਲੀ-ਹੌਲੀ ਉਹਨੂੰ ਥਾਪੜ ਕੇ ਸਵਾ ਦਿੱਤਾ। ਫਿਰ ਉਹ ਬਿਸਤਰੇ ਤੋਂ ਉੱਠਣ ਲੱਗੀ ਤਾਂ ਉਹਦੇ ਕੋਲੋਂ ਉੱਠਿਆ ਨਹੀਂ ਸੀ ਜਾ ਰਿਹਾ। ਬੈੱਡ ਤੋਂ ਉੱਠਦਿਆਂ ਹੀ ਉਹਦੀ ਕਮਰ ਵਿੱਚ ਇੰਨੀ ਜ਼ੋਰ ਨਾਲ ਦਰਦ ਹੋਇਆ ਕਿ ਉਹਦੀ ਚੀਕ ਨਿਕਲ ਗਈ। ਫਿਰ ਉਹ ਬੈੱਡ ਤੇ ਹੀ ਬਹਿ ਗਈ। ਉਹਨੇ ਬੈੱਡ ਤੇ ਬੈਠੇ-ਬੈਠੇ ਹੀ ਆਪਣੀ ਸੱਸ ਨੂੰ ਆਵਾਜ਼ ਮਾਰੀ ਕਿ ਮੰਮੀ ਜੀ, ਜ਼ਰਾ ਤੁਸੀਂ ਇੱਥੇ ਆਇਓ, ਮੇਰੇ ਸਰੀਰ 'ਚ ਬਹੁਤ ਦਰਦ ਹੋ ਰਿਹਾ ਆ, ਮੇਰੇ ਕੋਲੋਂ ਤਾਂ ਉੱਠਿਆ ਵੀ ਨਹੀਂ ਜਾ ਰਿਹਾ। ਉਹਦੀ ਆਵਾਜ਼ ਸੁਣ ਕੇ ਉਹਦੀ ਸੱਸ ਤੇ ਉਹਦੀ ਜਠਾਣੀ ਉਹਦੇ ਕਮਰੇ ਵਿੱਚ ਆ ਗਈਆਂ ਤੇ ਉਹਦੀ ਸੱਸ ਨੇ ਕਿਹਾ, ਕੀ ਹੋਇਆ ਕਮਲ, ਤੂੰ ਇੰਨਾ ਕਿਉਂ ਰੌਲਾ ਪਾ ਰਹੀ ਆ? ਜਦੋਂ ਦੀ ਤੂੰ ਮਾਂ ਬਣੀ ਆ ਉਦੋਂ ਦੇ ਤੇਰੇ ਜ਼ਿਆਦਾ ਹੀ ਨਖਰੇ ਕੁਝ ਵੱਧ ਗਏ ਆ, ਹੁਣ ਕੀ ਹੋਇਆ? ਕਮਲ ਹੌਲੀ ਜਿਹੀ ਬੋਲੀ, ਮੰਮੀ ਜੀ, ਪਤਾ ਨਹੀਂ ਕਿਉਂ ਮੇਰੇ ਸਰੀਰ ਵਿੱਚ ਮੈਨੂੰ ਕਮਜ਼ੋਰੀ ਜਿਹੀ ਮਹਿਸੂਸ ਹੋ ਰਹੀ ਆ। ਸਰੀਰ ਦੇ ਕਈ ਅੰਗ ਮੇਰੇ ਦਰਦ ਨਾਲ ਭਰੇ ਹੋਏ ਨੇ। ਮੈਂ ਬਾਥਰੂਮ ਵਿੱਚ ਕੱਪੜੇ ਧੋ ਰਹੀ ਸੀ ਤਾਂ ਦਰਦ ਇੰਨੀ ਜ਼ਿਆਦਾ ਹੋਈ ਕਿ ਕੱਪੜੇ ਵੀ ਨਹੀਂ ਧੋ ਸਕੀ। ਸਾਰੇ ਕੱਪੜੇ ਐਵੇਂ ਹੀ ਬਾਥਰੂਮ ਵਿੱਚ ਪਏ ਆ। ਹੁਣ ਮੇਰੇ ਵਿੱਚ ਕੰਮ ਕਰਨ ਦੀ ਹਿੰਮਤ ਨਹੀਂ ਆ। ਇਹ ਕਹਿੰਦੇ ਹੋਏ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਉਦੋਂ ਹੀ ਉਹਦੀ ਜਠਾਣੀ ਤਾਨੇ ਮਾਰਦੇ ਹੋਏ ਬੋਲੀ ਕਿ ਖਾਣ ਦੇ ਟਾਈਮ ਤਾਂ ਤੇਰੇ ਹੱਥਾਂ 'ਚ ਦਰਦ ਨਹੀਂ ਹੁੰਦਾ, ਤਾਂ ਹੁਣ ਕੀ ਹੋਇਆ? ਚੁੱਪਚਾਪ ਜਾ ਕੇ ਕੰਮ ਕਰ, ਤੈਨੂੰ ਕੀ ਲੱਗਦਾ ਆ ਤੇਰੇ ਕੱਪੜੇ ਮੈਂ ਧੋਵਾਂਗੀ? ਇਹ ਸੁਣ ਕੇ ਕਮਲ ਹੈਰਾਨੀ ਨਾਲ ਬੋਲੀ, ਕਿਉਂ ਦੀਦੀ, ਸਾਰੇ ਕੱਪੜੇ ਮੇਰੇ ਹੀ ਆ? ਨਹੀਂ, ਉਹਦੇ ਵਿੱਚ ਤੁਹਾਡੇ ਕੱਪੜੇ ਵੀ ਆ। ਮੈਨੂੰ ਬਹੁਤ ਤਕਲੀਫ ਹੋ ਰਹੀ ਆ, ਮੇਰੇ ਕੋਲੋਂ ਕੰਮ ਨਹੀਂ ਹੋਊਗਾ, ਮੈਂ ਥੋੜਾ ਆਰਾਮ ਕਰਨਾ ਆ। ਉਹਦੀ ਗੱਲ ਸੁਣ ਕੇ ਉਹਦੀ ਜਠਾਣੀ ਤੇ ਸੱਸ ਦੋਵੇਂ ਇੱਕ ਦੂਜੇ ਦਾ ਮੂੰਹ ਵੇਖਣ ਲੱਗੀਆਂ। ਤਾਂ ਉਹਦੀ ਸੱਸ ਕਹਿਣ ਲੱਗੀ, ਤੈਨੂੰ ਤਾਂ ਮੈਂ ਇਹੋ ਜਿਹਾ ਸਬਕ ਸਿਖਾਉਂਗੀ ਕਿ ਤੂੰ ਜ਼ਿੰਦਗੀ ਭਰ ਯਾਦ ਰੱਖੇਂਗੀ। ਬੜੀ ਕੰਮਚੋਰ ਹੋ ਗਈ ਆ ਤੂੰ। ਤੈਨੂੰ ਕੀ ਲੱਗਦਾ ਆ ਤੇਰੀ ਸੱਸ ਤੇ ਤੇਰੀ ਜਠਾਣੀ ਤੇਰੀ ਸੇਵਾ ਕਰਨਗੀਆਂ? ਇਸ ਭੁੱਲ 'ਚ ਨਾ ਰਹੀਂ ਕਿ ਅਸੀਂ ਕੰਮ ਵਿੱਚ ਤੇਰੀ ਮਦਦ ਕਰਾਂਗੀਆਂ। ਇੰਨਾ ਕਹਿ ਕੇ ਉਹ ਦੋਵੇਂ ਕਮਰੇ ਤੋਂ ਬਾਹਰ ਚਲੀਆਂ ਗਈਆਂ ਤੇ ਕਮਲ ਬੈੱਡ ਤੇ ਪਈ ਪਈ ਰੋਣ ਲੱਗੀ। ਵਿਆਹ ਦੇ 8 ਸਾਲ ਤੱਕ ਉਹਨੇ ਆਪਣੇ ਪਰਿਵਾਰ ਲਈ ਉਹ ਹਰ ਕੰਮ ਕੀਤਾ ਸੀ ਜਿਹੜਾ ਇੱਕ ਚੰਗੀ ਬਹੂ ਹੋਣ ਦੇ ਨਾਤੇ ਉਹਨੂੰ ਕਰਨਾ ਚਾਹੀਦਾ ਸੀ, ਪਰ ਅੱਜ ਜਦੋਂ ਉਹਨੂੰ ਆਪਣਿਆਂ ਦੀ ਲੋੜ ਸੀ ਤਾਂ ਕੋਈ ਵੀ ਉਹਦੀ ਮਦਦ ਕਰਨ ਨੂੰ ਤਿਆਰ ਹੀ ਨਹੀਂ ਸੀ। ਉਹ ਉਹਦੇ ਕੋਲੋਂ ਉਮੀਦ ਕਰ ਰਹੇ ਸੀ ਕਿ ਡਿਲੀਵਰੀ ਦੇ ਬਾਅਦ ਵੀ ਘਰ ਦੇ ਸਾਰੇ ਕੰਮ ਉਹ ਇਕੱਲੀ ਹੀ ਕਰੇ। ਉਹਦੀ ਜਠਾਣੀ ਤੇ ਸੱਸ ਘਰ ਦੇ ਕਿਸੇ ਵੀ ਕੰਮ ਨੂੰ ਹੱਥ ਨਹੀਂ ਲਾਉਂਦੀਆਂ ਸੀ।
ਡਿਲੀਵਰੀ ਦੇ ਬਾਅਦ ਉਹਦਾ ਸਰੀਰ ਕਮਜ਼ੋਰ ਹੋ ਗਿਆ ਸੀ, ਫਿਰ ਵੀ ਉਹਨੂੰ 8 ਦਿਨਾਂ ਬਾਅਦ ਹੀ ਘਰ ਦੇ ਕੰਮਾਂ 'ਚ ਲਾ ਦਿੱਤਾ ਗਿਆ। ਇੱਧਰ ਕੁਝ ਦਿਨ ਤੋਂ ਉਹਨੂੰ ਬਹੁਤ ਕਮਜ਼ੋਰੀ ਮਹਿਸੂਸ ਹੋ ਰਹੀ ਸੀ, ਉਹਦੀਆਂ ਹੱਡੀਆਂ 'ਚ ਵੀ ਦਰਦ ਰਹਿੰਦਾ ਸੀ। ਅੱਜ ਦੀ ਤਕਲੀਫ ਦੇ ਬਾਅਦ ਉਹਨੇ ਸੋਚ ਲਿਆ ਸੀ ਕਿ ਮੈਂ ਅੱਜ ਸ਼ਾਮ ਨੂੰ ਹੀ ਆਪਣੇ ਪਤੀ ਨਾਲ ਡਾਕਟਰ ਦੇ ਕੋਲ ਜ਼ਰੂਰ ਜਾਊਂਗੀ। ਉਹਨੇ ਆਪਣੇ ਪਤੀ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਿੱਤਾ। ਉਹਦੇ ਪਤੀ ਨੇ ਕਿਹਾ, ਕਮਲ, ਤੂੰ ਇੱਕ ਕੰਮ ਕਰ, ਸ਼ਾਮ ਨੂੰ ਤਿਆਰ ਹੋ ਜਾਈਂ, ਮੈਂ ਤੈਨੂੰ ਡਾਕਟਰ ਕੋਲ ਲੈ ਜਾਊਂਗਾ। ਕਮਲ ਜਦੋਂ ਸ਼ਾਮ ਨੂੰ ਤਿਆਰ ਹੋ ਕੇ ਬਾਹਰ ਜਾਣ ਲੱਗੀ ਤਾਂ ਉਹਦੀ ਸੱਸ ਤੇ ਜਠਾਣੀ ਬਹੁਤ ਨਾਰਾਜ਼ ਹੋਈਆਂ। ਫਿਰ ਉਹ ਉਹਨਾਂ ਦੀਆਂ ਗੱਲਾਂ ਨੂੰ ਅਣਸੁਣਿਆ ਕਰਕੇ ਉੱਥੋਂ ਚਲੀ ਗਈ। ਜਦੋਂ ਉਹ ਡਾਕਟਰ ਕੋਲ ਗਈ ਤਾਂ ਡਾਕਟਰ ਨੇ ਉਹਦੀ ਹਾਲਤ ਵੇਖ ਕੇ ਉਹਨੂੰ ਬਹੁਤ ਝਿੜਕਿਆ। ਉਹਨੇ ਕਿਹਾ ਕਿ ਡਿਲੀਵਰੀ ਦੇ ਬਾਅਦ ਨਾ ਤਾਂ ਤੂੰ ਸਹੀ ਤਰ੍ਹਾਂ ਕੁਝ ਖਾਧਾ ਪੀਤਾ ਆ ਤੇ ਨਾ ਹੀ ਤੂੰ ਆਰਾਮ ਕੀਤਾ ਆ। ਹੁਣ ਅਜੇ ਆਪਣੀ ਪਤਨੀ ਨਾਲ ਨਜ਼ਰ ਨਹੀਂ ਮਿਲਾ ਪਾ ਰਿਹਾ ਸੀ। ਉਹਦੀ ਪਤਨੀ ਨੇ ਤਾਂ ਕਈ ਵਾਰ ਉਹਨੂੰ ਕਿਹਾ ਵੀ ਸੀ ਕਿ ਮੇਰੀ ਸਿਹਤ ਠੀਕ ਨਹੀਂ ਆ, ਮੈਨੂੰ ਬਹੁਤ ਕਮਜ਼ੋਰੀ ਮਹਿਸੂਸ ਹੁੰਦੀ ਆ, ਮੇਰੇ ਸਰੀਰ 'ਚ ਬਹੁਤ ਦਰਦ ਹੁੰਦਾ ਆ, ਕਿਉਂਕਿ ਡਿਲੀਵਰੀ ਦੇ ਬਾਅਦ ਨਾ ਤਾਂ ਕਮਲ ਨੂੰ ਕੁਝ ਢੰਗ ਦਾ ਖਾਣ ਪੀਣ ਨੂੰ ਮਿਲਿਆ ਸੀ ਤੇ ਨਾ ਹੀ ਆਰਾਮ ਮਿਲਿਆ ਸੀ। ਅਜੇ ਉਹਨੂੰ ਹਰ ਵਾਰ ਇਹੀ ਸਮਝਾਉਂਦਾ ਸੀ ਕਿ ਪਰਿਵਾਰ ਵਿੱਚ ਰਹਿਣਾ ਆ ਤਾਂ ਇੰਨਾ ਕੰਮ ਤਾਂ ਕਰਨਾ ਹੀ ਪੈਂਦਾ ਆ। ਅੱਜ ਉਹਨੂੰ ਬਹੁਤ ਅਫਸੋਸ ਹੋ ਰਿਹਾ ਸੀ ਕਿ ਉਹਨੇ ਸਮਾਂ ਰਹਿੰਦਿਆਂ ਆਪਣੇ ਪਰਿਵਾਰ ਨੂੰ ਕਿਉਂ ਨਾ ਸਮਝਾਇਆ। ਉਹਨਾਂ ਨੂੰ ਸਮਝਾ ਦੇਣਾ ਚਾਹੀਦਾ ਸੀ ਕਿ ਹੁਣ ਉਹਦੀ ਪਤਨੀ ਨੂੰ ਮਦਦ ਦੀ ਲੋੜ ਆ। ਬਚਪਨ ਤੋਂ ਹੀ ਉਹਦੀ ਮਾਂ ਉਹਦੇ ਵੱਡੇ ਭਰਾ ਨਾਲ ਜ਼ਿਆਦਾ ਹੀ ਪਿਆਰ ਕਰਦੀ ਸੀ, ਤਾਂ ਮਾਂ ਦਾ ਪਿਆਰ ਪਾਉਣ ਲਈ ਅਜੇ ਆਪਣੇ ਪਰਿਵਾਰ ਪ੍ਰਤੀ ਕੁਝ ਜ਼ਿਆਦਾ ਹੀ ਸਮਰਪਿਤ ਸੀ। ਆਪਣੀ ਪਤਨੀ ਤੋਂ ਵੀ ਉਹਨੂੰ ਇਹੀ ਉਮੀਦ ਸੀ। ਉਹ ਸੋਚਣ ਲੱਗਾ ਕਿ ਘਰ ਜਾ ਕੇ ਮੈਂ ਮਾਂ ਤੇ ਵੱਡੀ ਭਾਬੀ ਨਾਲ ਗੱਲ ਕਰਦਾ ਆ ਕਿ ਅੱਜ ਤੋਂ ਘਰ ਦੇ ਕੰਮਾਂ ਵਿੱਚ ਕਮਲ ਦੀ ਥੋੜੀ ਮਦਦ ਕਰਵਾ ਦਿਆ ਕਰੋ। ਉਹ ਜਦੋਂ ਘਰ ਪਹੁੰਚਿਆ ਤਾਂ ਬਹੁਤ ਪਰੇਸ਼ਾਨ ਸੀ। ਉਹਨੇ ਆਪਣੀ ਮਾਂ ਨੂੰ ਕਮਲ ਦੀ ਹਾਲਤ ਬਾਰੇ ਦੱਸਿਆ ਤਾਂ ਉਹਦੀ ਮਾਂ ਮੂੰਹ ਮਰੋੜਦੇ ਹੋਏ ਕਹਿਣ ਲੱਗੀ, ਵੇਖ ਪੁੱਤ, ਮੈਂ ਵੀ ਸੋਚ ਲਿਆ ਆ ਤੇਰੀ ਪਤਨੀ ਕੋਲੋਂ ਇੰਨੇ ਵੱਡੇ ਪਰਿਵਾਰ ਦਾ ਕੰਮ ਨਹੀਂ ਹੁੰਦਾ, ਤਾਂ ਇੱਕ ਕੰਮ ਕਰਦੀ ਆਂ, ਇਹਦਾ ਕੰਮ ਹੀ ਮੈਂ ਘੱਟ ਕਰ ਦੇਨੀ ਆ। ਇਹ ਸੁਣ ਕੇ ਅਜੇ ਖੁਸ਼ ਹੋ ਗਿਆ ਕਿ ਹੁਣ ਉਹਦੀ ਪਤਨੀ ਨੂੰ ਥੋੜਾ ਜਿਹਾ ਆਰਾਮ ਮਿਲ ਜਾਊਗਾ। ਪਰ ਅਗਲੇ ਹੀ ਪਲ ਉਹਦੀ ਮਾਂ ਕਮਲ ਵੱਲ ਵੇਖਦੇ ਹੋਏ ਕਹਿਣ ਲੱਗੀ, ਛੋਟੀ ਬਹੂ, ਤੂੰ ਹੁਣ ਕਿਸੇ ਕੰਮ ਦੀ ਨਹੀਂ ਰਹਿ ਗਈ, ਤਾਂ ਇਸ ਲਈ ਹੁਣ ਤੁਸੀਂ ਦੋਵੇਂ ਅੱਡ ਹੋ ਜਾਓ। ਕਮਲ ਇਹ ਗੱਲ ਸੁਣ ਕੇ ਰੋਣ ਲੱਗੀ ਕਿ ਸੱਸ ਤੇ ਜਠਾਣੀ ਦੇ ਕਾਰਨ ਹੀ ਤਾਂ ਮੇਰੀ ਇਹ ਹਾਲਤ ਹੋਈ ਸੀ। ਮਾਂ ਦੀ ਗੱਲ ਸੁਣ ਕੇ ਅਜੇ ਹੈਰਾਨੀ ਨਾਲ ਬੋਲਿਆ, ਮਾਂ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਆ? ਕਮਲ ਨੇ ਇੰਨਾ ਟਾਈਮ ਪੂਰੇ ਪਰਿਵਾਰ ਨੂੰ ਇਕੱਲੀ ਨੇ ਹੀ ਸਾਂਭਿਆ ਆ, ਕੀ ਤੁਸੀਂ ਉਹਦੀ ਥੋੜੀ ਮਦਦ ਨਹੀਂ ਕਰ ਸਕਦੇ? ਮੈਂ ਕਮਲ ਦੀ ਕਦੀ ਕੋਈ ਗੱਲ ਨਹੀਂ ਸੁਣੀ ਸੀ। ਜਦੋਂ ਇਹ ਕੰਮ ਤੇ ਆਪਣੀ ਥਕਾਵਟ ਤੇ ਕਮਜ਼ੋਰੀ ਬਾਰੇ ਮੈਨੂੰ ਦੱਸ ਕੇ ਰੋਣ ਲੱਗਦੀ ਸੀ ਤਾਂ ਮੈਂ ਇਹਨੂੰ ਹੀ ਝਿੜਕ ਕੇ ਚੁੱਪ ਕਰਾ ਦਿੰਦਾ ਸੀ। ਅੱਜ ਜਦੋਂ ਇਹਨੂੰ ਪੂਰੇ ਪਰਿਵਾਰ ਦੀ ਲੋੜ ਆ ਤਾਂ ਤੂੰ ਮੈਨੂੰ ਤੇ ਇਹਨੂੰ ਆਪਣੀ ਜ਼ਿੰਦਗੀ ਤੋਂ ਬਾਹਰ ਕੱਢ ਕੇ ਸੁੱਟ ਦੇਣਾ ਚਾਹੁੰਦੀ ਆ। ਇਵੇਂ ਤੁਸੀਂ ਕਿਵੇਂ ਕਰ ਸਕਦੇ ਹੋ? ਉਹਦੀ ਮਾਂ ਨੇ ਗੁੱਸੇ ਨਾਲ ਕਿਹਾ, ਵੇਖ ਪੁੱਤ, ਗੱਲ ਇੱਕਦਮ ਸਿੱਧੀ ਆ। ਜਦੋਂ ਤੱਕ ਇਹ ਘਰ ਦੇ ਕੰਮ ਕਰਦੀ ਸੀ ਉਦੋਂ ਤੱਕ ਤਾਂ ਠੀਕ ਸੀ। ਹੁਣ ਇਹਦੀ ਤੇ ਇਹਦੇ ਬੱਚੇ ਦੀ ਸੇਵਾ ਤੇ ਦੇਖਭਾਲ ਕੌਣ ਕਰੂਗਾ? ਇਹ ਸਾਰਾ ਕੁਝ ਮੇਰੇ ਕੋਲੋਂ ਨਹੀਂ ਹੋਣਾ। ਇਹ ਤਾਂ ਹਮੇਸ਼ਾ ਬਿਮਾਰ ਹੀ ਰਹਿੰਦੀ ਆ। ਮੈਨੂੰ ਇਹੋ ਜਿਹੀ ਬਿਮਾਰ ਬਹੂ ਨਹੀਂ ਚਾਹੀਦੀ। ਇਸ ਲਈ ਤੁਸੀਂ ਆਪਣਾ ਘਰ ਵੱਖ ਕਰ ਲਓ ਤੇ ਆਪਣਾ ਘਰ ਸਾਂਭੋ। ਹੁਣ ਮੇਰੀ ਵੀ ਉਮਰ ਹੋ ਗਈ ਆ, ਇਸ ਲਈ ਮੈਂ ਇਹ ਸਾਰਾ ਕੁਝ ਨਹੀਂ ਕਰ ਸਕੂੰਗੀ। ਵੱਡੀ ਬਹੂ ਆਪਣਾ ਘਰ ਬਾਰ ਸੰਭਾਲੂਗੀ ਜਾਂ ਛੋਟੀ ਬਹੂ ਨੂੰ ਸੰਭਾਲੂਗੀ? ਮੈਂ ਜੋ ਵੀ ਫੈਸਲਾ ਲਿਆ ਆ ਪਰਿਵਾਰ ਦੀ ਭਲਾਈ ਲਈ ਹੀ ਲਿਆ ਆ, ਇਹੀ ਸਹੀ ਰਹੂਗਾ। ਅਜੇ ਬੋਲਿਆ, ਪਰ ਮਾਂ, ਤੁਸੀਂ ਸਾਡੇ ਨਾਲ ਇਵੇਂ ਨਹੀਂ ਕਰ ਸਕਦੇ। ਤਾਂ ਫਿਰ ਉਹਦੀ ਮਾਂ ਬੋਲੀ, ਮੇਰੇ ਫੈਸਲੇ ਤੇ ਉਂਗਲ ਨਾ ਚੁੱਕ, ਚੁੱਪਚਾਪ ਮੇਰੀ ਗੱਲ ਮੰਨ ਤੇ ਆਪਣਾ ਘਰ ਵੱਖ ਕਰ ਲਾ। ਇਹ ਸੁਣ ਕੇ ਅਜੇ ਹੈਰਾਨ ਰਹਿ ਗਿਆ। ਕਮਲ ਦੀਆਂ ਅੱਖਾਂ ਵਿੱਚ ਅੱਥਰੂ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ ਸੀ। ਵਿਆਹ ਦੇ ਬਾਅਦ ਉਹਨੇ ਇਸ ਪਰਿਵਾਰ ਨੂੰ ਦਿਲ ਤੋਂ ਅਪਣਾ ਲਿਆ ਸੀ ਤੇ ਅੱਜ ਇਹਨਾਂ ਦੀਆਂ ਹਰਕਤਾਂ ਵੇਖ ਕੇ ਉਹਨੂੰ ਲੱਗ ਹੀ ਨਹੀਂ ਰਿਹਾ ਸੀ ਕਿ ਪਰਿਵਾਰ ਤਾਂ ਪਰਿਵਾਰ ਅਖਵਾਉਣ ਦੇ ਲਾਇਕ ਹੀ ਨਹੀਂ ਆ। ਅਜੇ ਜਿਹਨੂੰ ਆਪਣੇ ਪਰਿਵਾਰ ਨਾਲ ਇੰਨਾ ਮੋਹ ਸੀ, ਉਹਦਾ ਦਿਲ ਵੀ ਇੱਕ ਪਲ 'ਚ ਟੁੱਟ ਕੇ ਚਕਨਾਚੂਰ ਹੋ ਗਿਆ ਸੀ। ਅੱਜ ਉਹ ਖੁਦ ਨੂੰ ਬਹੁਤ ਹੀ ਇਕੱਲਾ ਮਹਿਸੂਸ ਕਰ ਰਿਹਾ ਸੀ। ਉਹਦੀਆਂ ਅੱਖਾਂ ਵੀ ਗਿੱਲੀਆਂ ਹੋ ਚੁੱਕੀਆਂ ਸੀ, ਪਰ ਪਤਨੀ ਨੂੰ ਸੰਭਾਲਣ ਲਈ ਉਹਨੇ ਖੁਦ ਨੂੰ ਮਜ਼ਬੂਤ ਬਣਾਇਆ ਤੇ ਆਪਣੀ ਪਤਨੀ ਦੇ ਕੋਲ ਜਾ ਕੇ ਉਹਦੇ ਅੱਥਰੂ ਸਾਫ਼ ਕਰਦੇ ਹੋਏ ਬੋਲਿਆ, ਕਮਲ, ਤੂੰ ਚੁੱਪ ਹੋ ਜਾ। ਆਪਣੇ ਪਤੀ ਨੂੰ ਆਪਣੇ ਕੋਲ ਪਾ ਕੇ ਅੱਜ ਉਹਦੇ ਵਿੱਚ ਵੀ ਹਿੰਮਤ ਆ ਗਈ ਸੀ। ਅੱਜ ਉਹਦਾ ਪਤੀ ਉਹਦੇ ਪੱਖ ਵਿੱਚ ਮਜ਼ਬੂਤੀ ਨਾਲ ਖੜਾ ਸੀ, ਜਿਵੇਂ ਉਹ ਕਹਿ ਰਿਹਾ ਹੋਵੇ ਕਿ ਮੈਂ ਅੱਜ ਤੋਂ ਬਾਅਦ ਬਸ ਤੇਰਾ ਹੀ ਹਾਂ ਤੇ ਤੇਰਾ ਹੀ ਰਹੂੰਗਾ, ਕਿਉਂਕਿ ਅੱਜ ਉਹਨੇ ਆਪਣੇ ਹੀ ਖੂਨ ਦੇ ਰਿਸ਼ਤਿਆਂ ਦੇ ਅਸਲੀ ਚਿਹਰੇ ਵੇਖ ਜੂ ਲਏ ਸੀ। ਅਜੇ ਦਾ ਦਿਲ ਇੱਕਦਮ ਟੁੱਟ ਚੁੱਕਿਆ ਸੀ, ਪਰ ਪਤਨੀ ਨੂੰ ਹਿੰਮਤ ਦੇਣ ਲਈ ਉਹ ਉਹਦੇ ਨਾਲ ਮਜ਼ਬੂਤੀ ਨਾਲ ਖੜਾ ਰਿਹਾ। ਆਖਿਰ ਹੁਣ ਉਹਨੂੰ ਆਪਣੀ ਪਤਨੀ ਤੇ ਬੱਚੇ ਨੂੰ ਇਕੱਲੇ ਨੇ ਹੀ ਸਾਂਭਣਾ ਸੀ, ਕਿਉਂਕਿ ਹੁਣ ਪਤਨੀ ਤੇ ਬੱਚੇ ਦੀ ਜ਼ਿੰਮੇਵਾਰੀ ਤਾਂ ਉਸੇ ਦੀ ਹੀ ਸੀ। ਉਹਨੇ ਹੌਲੀ ਜਿਹੀ ਕਿਹਾ, ਮੈਨੂੰ ਮਾਫ ਕਰ ਦਈਂ ਕਮਲ, ਇਸ ਪਰਿਵਾਰ ਲਈ ਮੈਂ ਕਦੀ ਵੀ ਤੇਰੇ ਬਾਰੇ ਨਹੀਂ ਸੋਚਿਆ, ਤੇਰੀ ਕਦੀ ਵੀ ਪਰਵਾਹ ਨਹੀਂ ਕੀਤੀ। ਮੈਂ ਹਮੇਸ਼ਾ ਇਹੀ ਸੋਚਦਾ ਰਿਹਾ ਕਿ ਮੇਰੀ ਪਤਨੀ ਹਮੇਸ਼ਾ ਮੇਰੇ ਘਰ ਵਾਲਿਆਂ ਲਈ ਇੱਕ ਪੈਰ ਤੇ ਖੜੀ ਰਹੇ। ਮੇਰੇ ਪਰਿਵਾਰ ਨੇ ਅੱਜ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਮੈਂ ਤੈਨੂੰ ਤਾਂ ਸਮਝਾ ਦਿੰਦਾ ਸੀ, ਤੇਰੇ ਤੋਂ ਤਾਂ ਉਮੀਦ ਰੱਖਦਾ ਸੀ, ਪਰ ਆਪਣੇ ਘਰ ਵਾਲਿਆਂ ਦੇ ਅੱਗੇ ਮੈਂ ਹਾਰ ਗਿਆ। ਜਦ ਮੇਰੀ ਮਾਂ ਤੇ ਭਾਬੀ ਮੇਰਾ ਦਰਦ ਨਹੀਂ ਸਮਝ ਰਹੇ ਤਾਂ ਉਹ ਤੇਰਾ ਦਰਦ ਕੀ ਸਮਝਣਗੇ? ਚੁੱਪ ਹੋ ਜਾ, ਹੁਣ ਆਪਾਂ ਇੱਕ ਪਲ ਵੀ ਇੱਥੇ ਨਹੀਂ ਰੁਕਾਂਗੇ। ਮੈਂ ਆਪਣਿਆਂ ਨੂੰ ਸਮਝਣ ਵਿੱਚ ਭੁੱਲ ਕਰ ਦਿੱਤੀ, ਇਹਦੇ ਲਈ ਤੂੰ ਮੈਨੂੰ ਮਾਫ ਕਰ ਦਈਂ। ਕਮਲ ਲਗਾਤਾਰ ਰੋਈ ਜਾ ਰਹੀ ਸੀ। ਉਹ ਚੁੱਪ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਇੱਕ ਪਾਸੇ ਜਿੱਥੇ ਸਾਰੇ ਰਿਸ਼ਤਿਆਂ ਨੇ ਧੋਖਾ ਦੇ ਦਿੱਤਾ ਸੀ, ਉੱਥੇ ਹੀ ਦੂਜੇ ਪਾਸੇ ਅੱਜ ਉਹਨੂੰ ਉਹਦੇ ਪਤੀ ਦਾ ਸਹਿਯੋਗ ਵੀ ਮਿਲ ਗਿਆ ਸੀ।
ਪਤੀ ਦੇ ਪਿਆਰ ਨਾਲ ਉਹ ਭਾਵੁਕ ਹੋ ਗਈ ਸੀ। ਉਹ ਰੋਂਦੇ ਹੋਏ ਬੋਲੀ, "ਇਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਆ ਜੀ। ਹਰ ਇਨਸਾਨ ਆਪਣੇ ਪਰਿਵਾਰ ਨੂੰ ਹੀ ਅੱਗੇ ਰੱਖਦਾ ਆ, ਪਰ ਜਦੋਂ ਪਰਿਵਾਰ ਬੁਰੇ ਵਕਤ ਵਿੱਚ ਸਾਥ ਛੱਡ ਦਿੰਦਾ ਆ ਨਾ, ਉਹ ਇਨਸਾਨ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ ਆ।" ਉਦੋਂ ਹੀ ਉਹਦੀ ਜਠਾਣੀ ਬੋਲੀ, "ਹੁਣ ਸਾਨੂੰ ਕੋਸਣਾ ਬੰਦ ਕਰ ਤੇ ਆਪਣਾ ਸਮਾਨ ਬੰਨ੍ਹਣਾ ਸ਼ੁਰੂ ਕਰ ਦੇ।" ਅਜੇ ਨੂੰ ਵੀ ਹੁਣ ਹੋਰ ਬੇਇੱਜ਼ਤ ਹੋਣਾ ਮਨਜ਼ੂਰ ਨਹੀਂ ਸੀ। ਉਹ ਆਪਣੇ ਕਮਰੇ ਵਿੱਚ ਗਿਆ ਤੇ ਆਪਣਾ ਸਮਾਨ ਪੈਕ ਕਰਨ ਲੱਗਾ। ਉਦੋਂ ਹੀ ਪਿੱਛੋਂ ਉਹਦੀ ਮਾਂ ਉਹਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ ਕਿ ਤੁਸੀਂ ਆਪਣਾ ਸਮਾਨ ਪੈਕ ਕਰ ਲਓ ਤੇ ਜਦੋਂ ਕਿਤੇ ਤੁਹਾਡਾ ਰਹਿਣ ਦਾ ਇੰਤਜ਼ਾਮ ਹੋ ਜਾਊਗਾ ਤਾਂ ਆਰਾਮ ਨਾਲ ਘਰ ਛੱਡ ਕੇ ਚਲੇ ਜਾਇਓ। ਮੈਂ ਤੈਨੂੰ ਅੱਜ ਹੀ ਘਰੋਂ ਨਹੀਂ ਕੱਢ ਰਹੀ, ਤੂੰ ਮੇਰਾ ਪੁੱਤ ਆ, ਇੰਨਾ ਤਾਂ ਮੈਂ ਤੇਰੇ ਲਈ ਕਰ ਹੀ ਸਕਦੀ ਆ। ਇਹ ਸੁਣ ਕੇ ਅਜੇ ਬੋਲਿਆ, "ਕਿਹੜਾ ਪੁੱਤ, ਕਿਸ ਦਾ ਪੁੱਤ? ਕੋਈ ਆਪਣੇ ਪੁੱਤ ਨਾਲ ਇਵੇਂ ਕਿਵੇਂ ਕਰ ਸਕਦਾ ਆ? ਮੇਰੇ ਤੇ ਇੰਨਾ ਤਰਸ ਖਾਣ ਦੀ ਕੋਈ ਲੋੜ ਨਹੀਂ ਆ ਤੁਹਾਨੂੰ। ਮੈਂ ਅੱਜ ਹੁਣੇ ਤੇ ਇਸੇ ਵਕਤ ਇਸ ਘਰ ਨੂੰ ਛੱਡ ਕੇ ਚੱਲਿਆ ਆ। ਉਹਦੀ ਮਾਂ ਨੇ ਗੁੱਸੇ ਨਾਲ ਕਿਹਾ, "ਤਾਂ ਚਲਿਆ ਜਾ, ਮੈਨੂੰ ਵੀ ਤੇਰੀ ਕੋਈ ਲੋੜ ਨਹੀਂ ਆ। ਮੇਰੇ ਲਈ ਮੇਰਾ ਵੱਡਾ ਮੁੰਡਾ ਤੇ ਬਹੂ ਹੀ ਬਹੁਤ ਆ।" ਅਜੇ ਹੋਰ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ, ਇਸ ਲਈ ਉਹ ਘਰੋਂ ਬਾਹਰ ਗੱਡੀ ਵਾਲੇ ਨੂੰ ਬੁਲਾਉਣ ਲਈ ਚਲਾ ਗਿਆ। ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਬਾਕੀ ਦਾ ਸਮਾਨ ਮੈਂ ਬਾਅਦ ਵਿੱਚ ਆ ਕੇ ਲੈ ਜਾਊਂਗਾ, ਫਿਲਹਾਲ ਹੁਣ ਮੈਂ ਇੱਕ ਪਲ ਵੀ ਇਸ ਘਰ 'ਚ ਨਹੀਂ ਰੁਕ ਸਕਦਾ। ਇੰਨਾ ਕਹਿ ਕੇ ਉਹ ਤੀਰ ਵਾਂਗ ਕਮਰੇ ਤੋਂ ਬਾਹਰ ਨਿਕਲ ਗਿਆ। ਕਮਲ ਆਪਣੇ ਬੇਟੇ ਦਾ ਸਾਰਾ ਜ਼ਰੂਰੀ ਸਮਾਨ ਪੈਕ ਕਰਨ ਲੱਗ ਪਈ। ਥੋੜ੍ਹੀ ਦੇਰ ਵਿੱਚ ਹੀ ਅਜੇ ਰਿਕਸ਼ਾ ਲੈ ਕੇ ਆ ਗਿਆ ਸੀ। ਕਮਲ ਹੌਲੀ ਜਿਹੀ ਬੋਲੀ, "ਇੰਨੀ ਜਲਦਬਾਜ਼ੀ ਵਿੱਚ ਆਪਾਂ ਕਿੱਥੇ ਜਾਵਾਂਗੇ?" ਤਾਂ ਅਜੇ ਨੇ ਉਹਦੇ ਹੱਥਾਂ ਨੂੰ ਫੜ ਕੇ ਕਿਹਾ, "ਤੂੰ ਮੇਰੇ ਤੇ ਯਕੀਨ ਰੱਖ, ਹਜੇ ਮੈਂ ਟੁੱਟਾ ਹੋਇਆ ਆ, ਮੇਰਾ ਮਨ ਬਹੁਤ ਕਮਜ਼ੋਰ ਹੋ ਗਿਆ ਆ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਇਸ ਲਈ ਮੈਂ ਸੋਚਿਆ ਕਿ ਫਿਲਹਾਲ ਤੂੰ ਕੁਝ ਦਿਨ ਆਪਣੇ ਪੇਕੇ ਚਲੀ ਜਾ, ਜਦੋਂ ਤੇਰੀ ਸਿਹਤ ਥੋੜ੍ਹੀ ਠੀਕ ਹੋ ਜੂਗੀ ਤਾਂ ਆਪਾਂ ਦੋਵੇਂ ਮਿਲ ਕੇ ਆਪਣੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਚੁੱਕ ਲਵਾਂਗੇ। ਉਦੋਂ ਤੱਕ ਮੈਂ ਆਪਣੇ ਲਈ ਕਿਤੇ ਹੋਰ ਰਹਿਣ ਦਾ ਇੰਤਜ਼ਾਮ ਕਰਦਾ ਹਾਂ। ਤੈਨੂੰ ਵੀ ਆਪਣੇ ਮਾਂ-ਪਿਓ ਨੂੰ ਮਿਲੇ ਹੋਏ ਬਹੁਤ ਟਾਈਮ ਹੋ ਗਿਆ ਆ ਨਾ।" ਕਮਲ ਉਹਦੇ ਗਲ ਲੱਗ ਕੇ ਬਹੁਤ ਰੋਈ। ਇਵੇਂ ਲੱਗ ਰਿਹਾ ਸੀ ਜਿਵੇਂ ਅੱਜ ਉਹਦਾ ਨਵਾਂ ਵਿਆਹ ਹੋਇਆ ਹੋਵੇ ਤੇ ਉਹਦਾ ਪਤੀ ਉਹਦੇ ਨਾਲ ਉਹ ਸਾਰੇ ਵਾਅਦੇ ਕਰ ਰਿਹਾ ਹੋਵੇ ਕਿ ਮੈਂ ਸਾਰੀ ਉਮਰ ਤੇਰਾ ਸਾਥ ਨਹੀਂ ਛੱਡੂੰਗਾ। ਫਿਰ ਕਮਲ ਆਪਣੇ ਪੇਕੇ ਚਲੀ ਗਈ। ਉਹ ਉੱਥੇ ਪੂਰਾ ਇੱਕ ਮਹੀਨਾ ਰਹੀ। ਉਹਦੀ ਮਾਂ ਤੇ ਭਾਬੀ ਨੇ ਮਿਲ ਕੇ ਉਹਦਾ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਿਆ, ਉਹਦੇ ਬੱਚੇ ਦੀ ਵੀ ਚੰਗੀ ਤਰ੍ਹਾਂ ਦੇਖਭਾਲ ਕੀਤੀ। ਇੱਧਰ ਅਜੇ ਆਪਣੇ ਇੱਕ ਦੋਸਤ ਦੇ ਘਰ ਰਹਿੰਦਾ ਸੀ ਤਾਂ ਉਹਨੇ ਆਪਣੇ ਲਈ ਇੱਕ ਅਲੱਗ ਘਰ ਦਾ ਇੰਤਜ਼ਾਮ ਵੀ ਕਰ ਲਿਆ ਸੀ।
ਇੱਕ ਮਹੀਨੇ ਬਾਅਦ ਆਖਿਰਕਾਰ ਉਹ ਕਮਲ ਨੂੰ ਲੈਣ ਲਈ ਆ ਹੀ ਗਿਆ। ਕਮਲ ਆਪਣੇ ਕਿਰਾਏ ਦੇ ਘਰ ਵਿੱਚ ਪਹੁੰਚ ਕੇ ਬਹੁਤ ਖੁਸ਼ ਹੋਈ। ਕਮਰਾ ਛੋਟਾ ਜਿਹਾ ਹੀ ਸੀ, ਪਰ ਉੱਥੇ ਸਕੂਨ ਤੇ ਸ਼ਾਂਤੀ ਸੀ। ਹਾਲਾਂਕਿ ਆਪਣਿਆਂ ਤੋਂ ਮਿਲੇ ਹੋਏ ਦਰਦ ਨੂੰ ਭੁੱਲਣ ਵਿੱਚ ਇੱਕ ਲੰਮਾ ਸਮਾਂ ਲੱਗਣ ਵਾਲਾ ਸੀ। ਉਹਨਾਂ ਦੋਵਾਂ ਨੇ ਇੱਕ ਦੂਜੇ ਦੇ ਨਾਲ ਮਿਲ ਕੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਲਈ ਸੀ। ਸੋ ਦੋਸਤੋ, ਜਦੋਂ ਆਪਣੇ ਧੋਖਾ ਦਿੰਦੇ ਆ ਨਾ, ਤਾਂ ਬੜਾ ਬੁਰਾ ਲੱਗਦਾ ਆ, ਪਰ ਫਿਰ ਵੀ ਹਿੰਮਤ ਤੋਂ ਕੰਮ ਲੈਂਦੇ ਹੋਏ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਚਾਹੀਦਾ ਆ, ਕਿਉਂਕਿ ਜਿਹੜੇ ਰਿਸ਼ਤੇ ਤੁਹਾਡੀ ਪਰਵਾਹ ਨਹੀਂ ਕਰਦੇ, ਉਹਨਾਂ ਲਈ ਅੱਥਰੂ ਵਹਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਦੋਸਤੋ, ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।